ਸਤਿ ਸ੍ਰੀ ਅਕਾਲ ਵੀਰ ਜੀ, ਰੰਧਾਵਾ ਡੇਅਰੀ ਫਾਰਮ ਤੇ ਪਹੁੰਚੇ ਤੇ ਤਹਿ ਦਿਲੋਂ ਧੰਨਵਾਦ ਆ ਜੀ। ਅੱਜ ਰੰਧਾਵਾ ਡੇਅਰੀ ਫਾਰਮ ਤੇ ਪਹੁੰਚ ਚੁੱਕੇ ਜੇ। ਆਪਣੇ ਵੀਰ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦੇ ਬਟਨ ਨੂੰ ਕਲਿੱਕ ਕਰ ਦਿਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਅੱਜ ਦੋ ਦੰਦ ਝੋਟੀ ਆ ਜੀ, ਬਿਊਟੀ ਪੱਖੋਂ, ਥਣ ਲੇਵੇ ਪੱਖੋਂ ਕਮਾਲ ਆ ਜੀ। 16 ਲੀਟਰ ਦੁੱਧ ਚੋਣ ਵਾਲਾ, 16 ਕਿਲੋ ਦੁੱਧ ਝੋਟੀ ਕੋ ਹਾਜ਼ਰ ਆ ਜੀ। 15 ਤੋਂ ਬਾਹਰ ਹੋਊਗਾ, 16 ਹੋ ਜੇ, 16.5 ਹੋ ਜੇ, ਪਰ ਆਪਾਂ 15 ਕਿਲੋ ਦੁੱਧ ਕੱਟੀ ਕੋ ਦੱਸਾਂਗੇ ਜੀ। ਆਨਲਾਈਨ ਚਵਾਈ ਕਰਾਉਣੀ, ਆਨਲਾਈਨ ਕਰਾ ਲੇ, ਜਿਹੜਾ ਮਰਜ਼ੀ ਗ੍ਰਾਹਕ ਕਰਾ ਕੇ ਚਵਾਈ ਇੱਦਾਂ ਲੈ ਸਕਦਾ। ਚੀਜ਼ ਵੇਖ ਲਓ ਜੀ, ਨਿਖਰਨ ਲੱਗਿਆ ਇੰਨੀ ਸੋਹਣੀ ਕੱਟੀ ਨਿਖੜੀ ਆ ਜੀ ਬਾਬੇ ਦੀ ਕਿਰਪਾ ਦੇ ਨਾਲ। ਦੇਖੋ ਜੀ, ਥਣ ਲੇਵਾ ਨੇੜੇ ਹੋ ਕੇ ਦਿਖਾ ਦਿਓ। ਦੇਖੋ ਜੀ, ਥਣ ਲੇਵਾ ਦੇਖ ਲਓ ਜੀ, ਸਿੰਗ ਸ਼ਿੰਗਾਰ ਦੇਖ ਲਓ ਜੀ, ਕੱਟੀ ਮਗਰ ਆ ਜੀ। ਦੇਖੋ ਜੀ, ਥਣ ਲੇਵਾ ਦੇਖ ਲਓ ਜੀ ਕੱਟੀ ਨੂੰ। ਦੇਖੋ, ਦੇਖੋ ਜੀ ਥਣ ਲੇਵਾ ਕੱਟੀ ਨੂੰ, ਠੰਡੀ ਸੀਲ ਇੰਨੀ ਹੈ ਜੀ। ਇੱਧਰ ਵੀ ਦਿਖਾ ਦਿਓ ਕੈਮਰਾਮੈਨ ਸਾਹਿਬ, ਇੱਧਰ ਵੀ ਦਿਖਾ ਦਿਓ। ਦੇਖੋ ਜੀ, ਦੇਖੋ ਜੀ, ਚਵਾ ਪਸਮਾ, ਥਣ ਲੇਵਾ ਬਹੁਤ ਚੰਗਾ ਜੀ। ਇਹਦਾ ਵੀਰ ਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, 1.25 ਲੱਖ ਦੀ ਝੋਟੀ ਵੀਰ ਜੀ ਦੇ ਦਾਂਗੇ, ਵਿੱਚ ਛੋੜ ਖੁਸ਼ੀ ਨਾਲ ਕਰਾਂਗੇ, ਆਪਣੇ ਚਿੱਤ ਹੋਊਗਾ ਜੀ। ਆਪਣਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਸਾਰੇ ਵੀਰਾਂ ਨੂੰ ਪਤਾ ਜੀ। ਆਪਣਾ ਨਾਮ ਮੇਰਾ ਸੋਨੂ ਵੀਰ ਜੀ, ਰੰਧਾਵਾ ਡੇਅਰੀ ਫਾਰਮ ਤੇ।